ਸਾਡੇ ਯਾਰ।
ਅੰਦਰ ਹੀ ਫਿਰਦੇ ਆ ਪੁਲਿਸ ਦੀ ਗੱਲ।
ਬੰਦਾ ਅਸਲਾ ਲੈ ਕੇ ਅੰਦਰ ਵੜਿਆ, ਚੈਕਿੰਗ ਨਹੀਂ ਕਰਨੀ ਉਹਦੀ।
ਹੋਇਆ ਕੀ ਬਾਈ, ਕੀ?
ਗੋਲੀ ਮਾਰਦਾ ਸੀ ਅਗਲਾ। ਮੇਰੇ ਦੋ, ਇੱਕ ਬੱਖੀ ਕੋਲ ਦੀ ਫਾਇਰ ਕੱਢਿਆ, ਇੱਕ ਲੱਤ ਕੋਲ ਦੀ, ਪਰ ਖੜਾ ਨਹੀਂ, ਅਸਲਾ ਲੈ ਕੇ ਭੱਜ ਗਿਆ। ਜੱਸਾ ਢਿੱਲੋਂ ਪ੍ਰਧਾਨ ਇੱਥੋਂ ਦਾ। ਬਈ ਆਪਣੀ ਸਿੱਧੀ ਫਰਮਾਇਸ਼ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਦੀ ਸਿਕਿਉਰਿਟੀ ਕੁਛ ਨਹੀਂ ਮੁਲਾਜ਼ਮਾਂ ਦੀ, ਠੀਕ ਆ? ਇੱਧਰ ਦਿਖਾਓ ਮਾੜਾ ਜਿਹਾ, ਦਿਖਾਓ ਮਾੜਾ ਜਿਹਾ ਇੱਧਰ ਕੀ ਗੱਲਬਾਤ ਆ।
ਕਿਸੇ ਦੇ ਲੱਗੇ ਫਾਇਰ ਉਹ?
ਮੇਰੇ ਹੀ ਮਾਰਦਾ ਸੀ। ਆਹ ਖੂਨੋ ਖੂਨ ਹੋਇਆ ਤਾਂ ਪਿਆ, ਬੱਖੀ ਕੋਲ ਦੀ, ਲੱਤ ਕੋਲ ਦੀ ਤਾਂ ਕੱਢਤਾ। ਸਿੱਧੀ ਗੱਲ ਕਹਿਣਾ, ਅੱਗੇ ਤੋਂ ਦੱਸ ਕੇ ਆ ਜੇ। ਕੱਲਾ ਸੀਗਾ, ਕੱਲਾ ਉਹ ਸੀ ਅਸਲਾ, ਫਿਰ ਗੋਲੀ ਮਾਰ ਦਿੰਦਾ, ਹਿੱਕਾਂ ਮੂਹਰੇ ਸੀ ਸਿੰਘਾਂ ਦੀਆਂ।
ਫਾਇਰ ਮਾਰਦਾ ਸੀ। ਹੋਇਆ ਕੰਮ ਹਮਾਰਾ। ਕਾਹ ਤੋਂ ਕਾਰਨ? ਮੇਰੇ ਫਾਇਰ ਮਾਰਦਾ ਸੀ। ਜੋ ਫਾਇਰ ਮਾਰਨ ਲੱਗਿਆ, ਮੈਂ ਸਿੱਧਾ ਹਿੱਕ 'ਚ ਵੱਜਿਆ, ਠੀਕ ਆ? ਮੈਂ ਟਾਹਲੀ ਲਿਆ ਕੇ ਮੂਹਰੇ ਭੱਜ ਲਿਆ, ਮੈਂ ਪਿੱਛੋਂ ਫੜ ਲਿਆ, ਪਿੱਛੋਂ ਫੜ ਕੇ ਜੋ ਪਿਸਟਲ ਫੜਿਆ ਤੋਂ।
ਫਿਰ ਕਿਉਂ ਮਾਰਦਾ ਸੀ? ਕੋਈ ਤੁਹਾਡੀ
ਧਮਕੀਆਂ ਦਿੰਦਾ ਸੀ, ਧਮਕੀਆਂ ਦਿੰਦਾ ਸੀ, ਕਹਿੰਦਾ ਮੈਂ ਪ੍ਰਧਾਨ ਆ ਜੀ ਕਾਲਜ ਦਾ।
ਥੋੜੀ ਦੇਰ ਪਹਿਲਾਂ ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਇੱਕ ਯੂਥ ਫੈਸਟੀਵਲ ਦੇ ਦੌਰਾਨ ਰਜਿੰਦਰਾ ਕਾਲਜ ਦੇ ਵਿੱਚ ਕੁਝ ਸਟੂਡੈਂਟਸ ਦੇ ਆਪਸ ਵਿੱਚ ਝਗੜਾ ਹੋਇਆ ਤੇ ਝਗੜੇ ਦੌਰਾਨ ਜਿਹੜਾ ਹੈ ਇੱਕ ਲੜਕੇ ਵੱਲੋਂ ਜਿਹੜੇ ਹੈਗੇ ਦੂਜੇ ਦੇ ਉੱਪਰ ਫਾਇਰ ਕੀਤੇ ਗਏ ਆ। ਸੋ ਇਸ ਸੰਬੰਧ ਦੇ ਵਿੱਚ ਸਾਡੇ ਵੱਲੋਂ ਮੌਕਾ ਦੇ ਉੱਪਰ ਟੀਮਾਂ ਪਹੁੰਚ ਕੇ ਜਿਹੜਾ ਇਹ ਬੰਦਾ ਸੀਗਾ ਜਿਹਨੇ ਫਾਇਰ ਕੀਤਾ, ਆਇਡੈਂਟੀਫਿਕੇਸ਼ਨ ਕੀਤੀ ਗਈ ਹੈ। ਇਹ ਜਸਦੀਪ ਸਿੰਘ ਸਨ of Jaswinder Singh, ਪਿੰਡ ਬੀੜ ਬਹਿਮਣ ਦਾ ਰਹਿਣ ਵਾਲਾ ਹੈ। ਤੇ ਜਿਹੜਾ ਹੈ ਮੁੱਢਲੀ ਜਾਣਕਾਰੀ ਇਹ ਮਿਲੀ ਕਿ ਇਹਨੇ 32 ਬੋਰ ਦੇ ਜਿਹੜਾ ਪਿਸਟਲ ਸੀਗਾ ਉਸ ਦੇ ਨਾਲ ਫਾਇਰ ਵੀ ਕੀਤੇ ਆ, ਹਵਾਈ ਵੀ ਕੁਝ ਕੀਤੇ, ਕੁਝ ਉਹਨਾਂ ਵੱਲ ਵੀ ਕੀਤੇ ਆ। ਸੋ ਇਸ ਸੰਬੰਧ ਦੇ ਵਿੱਚ ਸਾਡੇ ਵੱਲੋਂ ਥਾਣਾ ਕੋਤਵਾਲੀ ਦੀ ਟੀਮ ਸਾਡੇ ਮੌਕੇ ਪਹੁੰਚ ਗਈ ਹੈ ਤੇ ਅਸੀਂ ਜਿਹੜਾ ਹੈਗਾ ਇਹਦੇ ਵਿੱਚ ਬਿਆਨ ਕਲਮਬੰਦ ਕਰਕੇ ਉਹਦੇ ਖਿਲਾਫ ਮੁਕੱਦਮਾ ਦਰਜ ਕਰ ਰਹੇ ਹਾਂ ਤੇ ਬਿਲਕੁਲ ਇਹਦੇ ਵਿੱਚ ਸਖਤ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਕਿੰਨੇ ਰਾਉਂਡ ਫਾਇਰ ਹੋਏ ਕਿ
ਮੈਂ ਜਿਹੜੇ ਇਹਦੇ ਵਿੱਚ ਤਿੰਨ ਤੋਂ ਚਾਰ ਰਾਉਂਡ ਜਿਹੜੇ ਹੈਗੇ ਆ ਫਾਇਰ ਕੀਤੇ ਗਏ ਆ, ਜੋ ਮੌਕੇ ਦੇ ਉੱਪਰ ਗਵਾਹ ਸੀਗੇ ਉਹਨਾਂ ਦੇ ਦੱਸਣ ਮੁਤਾਬਕ। ਤੇ ਕਾਰਨ ਸੰਬੰਧੀ ਜਿਹੜਾ ਇਹ ਦੋ ਗਰੁੱਪ ਜਿਹੜੇ ਬਣੇ ਹੋਏ ਆ, ਇਹਨਾਂ ਦੇ ਪਹਿਲਾਂ ਵੀ ਆਪਸ ਦੇ ਵਿੱਚ ਝਗੜਾ ਚੱਲ ਰਿਹਾ। ਇੱਕ ਪਹਿਲਾਂ ਵੀ ਇਹਨਾਂ ਦਾ ਇੱਕ ਮੁਕੱਦਮਾ ਦਰਜ ਹੈ ਥਾਣਾ ਸਿਵਲ ਲਾਈਨ ਦੇ ਵਿੱਚ, ਤੇ ਦੁਬਾਰਾ ਜਦੋਂ ਅੱਜ ਫਿਰ ਦੁਬਾਰਾ ਇਕੱਠੇ ਹੋਏ ਤੇ ਫਿਰ ਇਹਨਾਂ ਵੱਲੋਂ ਜਿਹੜਾ ਹੈਗਾ ਲੜਾਈ ਝਗੜਾ ਕੀਤਾ ਗਿਆ। ਸਟੂਡੈਂਟਸ ਹੈਗੇ ਆ ਜੀ ਇਹਦੇ ਵਿੱਚ ਜਿਹੜਾ
ਇਹ ਆਊਟਸਾਈਡਰ ਵੀ ਹੈ ਜਾਂ ਇਸੇ ਕਾਲਜ ਦੇ?
ਨਹੀਂ, ਸਾਰੇ ਸਟੂਡੈਂਟਸ ਹੈਗੇ ਆ, ਕੁਝ ਇੱਥੋਂ ਦੇ ਸਟੂਡੈਂਟਸ ਨੇ, ਬਾਕੀ ਕਾਲਜਸ ਤੋਂ ਵੀ ਕਾਫੀ ਕਾਲਜਸ ਤੋਂ ਸਟੂਡੈਂਟਸ ਇੱਥੇ ਆਏ ਹੋਏ ਨੇ।
ਸਾਡੇ ਯਾਰ।
ਅੰਦਰ ਹੀ ਫਿਰਦੇ ਆ ਪੁਲਿਸ ਦੀ ਗੱਲ।
ਬੰਦਾ ਅਸਲਾ ਲੈ ਕੇ ਅੰਦਰ ਵੜਿਆ, ਚੈਕਿੰਗ ਨਹੀਂ ਕਰਨੀ ਉਹਦੀ।
ਹੋਇਆ ਕੀ ਬਾਈ, ਕੀ?
ਗੋਲੀ ਮਾਰਦਾ ਸੀ ਅਗਲਾ। ਮੇਰੇ ਦੋ, ਇੱਕ ਬੱਖੀ ਕੋਲ ਦੀ ਫਾਇਰ ਕੱਢਿਆ, ਇੱਕ ਲੱਤ ਕੋਲ ਦੀ, ਪਰ ਖੜਾ ਨਹੀਂ, ਅਸਲਾ ਲੈ ਕੇ ਭੱਜ ਗਿਆ। ਜੱਸਾ ਢਿੱਲੋਂ ਪ੍ਰਧਾਨ ਇੱਥੋਂ ਦਾ। ਬਈ ਆਪਣੀ ਸਿੱਧੀ ਫਰਮਾਇਸ਼ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਦੀ ਸਿਕਿਉਰਿਟੀ ਕੁਛ ਨਹੀਂ ਮੁਲਾਜ਼ਮਾਂ ਦੀ, ਠੀਕ ਆ? ਇੱਧਰ ਦਿਖਾਓ ਮਾੜਾ ਜਿਹਾ, ਦਿਖਾਓ ਮਾੜਾ ਜਿਹਾ ਇੱਧਰ ਕੀ ਗੱਲਬਾਤ ਆ।
ਕਿਸੇ ਦੇ ਲੱਗੇ ਫਾਇਰ ਉਹ?
ਮੇਰੇ ਹੀ ਮਾਰਦਾ ਸੀ। ਆਹ ਖੂਨੋ ਖੂਨ ਹੋਇਆ ਤਾਂ ਪਿਆ, ਬੱਖੀ ਕੋਲ ਦੀ, ਲੱਤ ਕੋਲ ਦੀ ਤਾਂ ਕੱਢਤਾ। ਸਿੱਧੀ ਗੱਲ ਕਹਿਣਾ, ਅੱਗੇ ਤੋਂ ਦੱਸ ਕੇ ਆ ਜੇ। ਕੱਲਾ ਸੀਗਾ, ਕੱਲਾ ਉਹ ਸੀ ਅਸਲਾ, ਫਿਰ ਗੋਲੀ ਮਾਰ ਦਿੰਦਾ, ਹਿੱਕਾਂ ਮੂਹਰੇ ਸੀ ਸਿੰਘਾਂ ਦੀਆਂ।
ਫਾਇਰ ਮਾਰਦਾ ਸੀ। ਹੋਇਆ ਕੰਮ ਹਮਾਰਾ। ਕਾਹ ਤੋਂ ਕਾਰਨ? ਮੇਰੇ ਫਾਇਰ ਮਾਰਦਾ ਸੀ। ਜੋ ਫਾਇਰ ਮਾਰਨ ਲੱਗਿਆ, ਮੈਂ ਸਿੱਧਾ ਹਿੱਕ 'ਚ ਵੱਜਿਆ, ਠੀਕ ਆ? ਮੈਂ ਟਾਹਲੀ ਲਿਆ ਕੇ ਮੂਹਰੇ ਭੱਜ ਲਿਆ, ਮੈਂ ਪਿੱਛੋਂ ਫੜ ਲਿਆ, ਪਿੱਛੋਂ ਫੜ ਕੇ ਜੋ ਪਿਸਟਲ ਫੜਿਆ ਤੋਂ।
ਫਿਰ ਕਿਉਂ ਮਾਰਦਾ ਸੀ? ਕੋਈ ਤੁਹਾਡੀ
ਧਮਕੀਆਂ ਦਿੰਦਾ ਸੀ, ਧਮਕੀਆਂ ਦਿੰਦਾ ਸੀ, ਕਹਿੰਦਾ ਮੈਂ ਪ੍ਰਧਾਨ ਆ ਜੀ ਕਾਲਜ ਦਾ।
ਥੋੜੀ ਦੇਰ ਪਹਿਲਾਂ ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਇੱਕ ਯੂਥ ਫੈਸਟੀਵਲ ਦੇ ਦੌਰਾਨ ਰਜਿੰਦਰਾ ਕਾਲਜ ਦੇ ਵਿੱਚ ਕੁਝ ਸਟੂਡੈਂਟਸ ਦੇ ਆਪਸ ਵਿੱਚ ਝਗੜਾ ਹੋਇਆ ਤੇ ਝਗੜੇ ਦੌਰਾਨ ਜਿਹੜਾ ਹੈ ਇੱਕ ਲੜਕੇ ਵੱਲੋਂ ਜਿਹੜੇ ਹੈਗੇ ਦੂਜੇ ਦੇ ਉੱਪਰ ਫਾਇਰ ਕੀਤੇ ਗਏ ਆ। ਸੋ ਇਸ ਸੰਬੰਧ ਦੇ ਵਿੱਚ ਸਾਡੇ ਵੱਲੋਂ ਮੌਕਾ ਦੇ ਉੱਪਰ ਟੀਮਾਂ ਪਹੁੰਚ ਕੇ ਜਿਹੜਾ ਇਹ ਬੰਦਾ ਸੀਗਾ ਜਿਹਨੇ ਫਾਇਰ ਕੀਤਾ, ਆਇਡੈਂਟੀਫਿਕੇਸ਼ਨ ਕੀਤੀ ਗਈ ਹੈ। ਇਹ ਜਸਦੀਪ ਸਿੰਘ ਸਨ of Jaswinder Singh, ਪਿੰਡ ਬੀੜ ਬਹਿਮਣ ਦਾ ਰਹਿਣ ਵਾਲਾ ਹੈ। ਤੇ ਜਿਹੜਾ ਹੈ ਮੁੱਢਲੀ ਜਾਣਕਾਰੀ ਇਹ ਮਿਲੀ ਕਿ ਇਹਨੇ 32 ਬੋਰ ਦੇ ਜਿਹੜਾ ਪਿਸਟਲ ਸੀਗਾ ਉਸ ਦੇ ਨਾਲ ਫਾਇਰ ਵੀ ਕੀਤੇ ਆ, ਹਵਾਈ ਵੀ ਕੁਝ ਕੀਤੇ, ਕੁਝ ਉਹਨਾਂ ਵੱਲ ਵੀ ਕੀਤੇ ਆ। ਸੋ ਇਸ ਸੰਬੰਧ ਦੇ ਵਿੱਚ ਸਾਡੇ ਵੱਲੋਂ ਥਾਣਾ ਕੋਤਵਾਲੀ ਦੀ ਟੀਮ ਸਾਡੇ ਮੌਕੇ ਪਹੁੰਚ ਗਈ ਹੈ ਤੇ ਅਸੀਂ ਜਿਹੜਾ ਹੈਗਾ ਇਹਦੇ ਵਿੱਚ ਬਿਆਨ ਕਲਮਬੰਦ ਕਰਕੇ ਉਹਦੇ ਖਿਲਾਫ ਮੁਕੱਦਮਾ ਦਰਜ ਕਰ ਰਹੇ ਹਾਂ ਤੇ ਬਿਲਕੁਲ ਇਹਦੇ ਵਿੱਚ ਸਖਤ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਕਿੰਨੇ ਰਾਉਂਡ ਫਾਇਰ ਹੋਏ ਕਿ?
ਮੈਂ ਜਿਹੜੇ ਇਹਦੇ ਵਿੱਚ ਤਿੰਨ ਤੋਂ ਚਾਰ ਰਾਉਂਡ ਜਿਹੜੇ ਹੈਗੇ ਆ ਫਾਇਰ ਕੀਤੇ ਗਏ ਆ, ਜੋ ਮੌਕੇ ਦੇ ਉੱਪਰ ਗਵਾਹ ਸੀਗੇ ਉਹਨਾਂ ਦੇ ਦੱਸਣ ਮੁਤਾਬਕ। ਤੇ ਕਾਰਨ ਸੰਬੰਧੀ ਜਿਹੜਾ ਇਹ ਦੋ ਗਰੁੱਪ ਜਿਹੜੇ ਬਣੇ ਹੋਏ ਆ, ਇਹਨਾਂ ਦੇ ਪਹਿਲਾਂ ਵੀ ਆਪਸ ਦੇ ਵਿੱਚ ਝਗੜਾ ਚੱਲ ਰਿਹਾ। ਇੱਕ ਪਹਿਲਾਂ ਵੀ ਇਹਨਾਂ ਦਾ ਇੱਕ ਮੁਕੱਦਮਾ ਦਰਜ ਹੈ ਥਾਣਾ ਸਿਵਲ ਲਾਈਨ ਦੇ ਵਿੱਚ, ਤੇ ਦੁਬਾਰਾ ਜਦੋਂ ਅੱਜ ਫਿਰ ਦੁਬਾਰਾ ਇਕੱਠੇ ਹੋਏ ਤੇ ਫਿਰ ਇਹਨਾਂ ਵੱਲੋਂ ਜਿਹੜਾ ਹੈਗਾ ਲੜਾਈ ਝਗੜਾ ਕੀਤਾ ਗਿਆ। ਸਟੂਡੈਂਟਸ ਹੈਗੇ ਆ ਜੀ ਇਹਦੇ ਵਿੱਚ ਜਿਹੜਾ
ਇਹ ਆਊਟਸਾਈਡਰ ਵੀ ਹੈ ਜਾਂ ਇਸੇ ਕਾਲਜ ਦੇ?
ਨਹੀਂ, ਸਾਰੇ ਸਟੂਡੈਂਟਸ ਹੈਗੇ ਆ, ਕੁਝ ਇੱਥੋਂ ਦੇ ਸਟੂਡੈਂਟਸ ਨੇ, ਬਾਕੀ ਕਾਲਜਸ ਤੋਂ ਵੀ, ਕਾਫੀ ਕਾਲਜਸ ਤੋਂ ਸਟੂਡੈਂਟਸ ਇੱਥੇ ਆਏ ਹੋਏ ਆ।
ਸਾਡੇ ਬੰਦਾ ਅਸਲਾ ਲੈ ਕੇ ਅੰਦਰ ਮਾਰੇ ਚੈਕਿੰਗ ਨਹੀਂ ਕਰਨੀ ਉਹਦੀ।
ਅੰਦਰ ਹੀ ਫਿਰਦੇ ਆ ਪੁਲਿਸ ਦੀ ਗੱਲ। ਹੋਇਆ ਕੀ ਬਾਈ, ਕੀ
ਗੋਲੀ ਮਾਰਦਾ ਸੀ ਅਗਲਾ। ਮੇਰੇ ਦੋ, ਇੱਕ ਬੱਖੀ ਕੋਲ ਦੀ ਫਾਇਰ ਕੱਢਿਆ, ਇੱਕ ਲੱਤ ਕੋਲ ਦੀ, ਪਰ ਖੜਿਆ ਨਹੀਂ, ਅਸਲਾ ਲੈ ਕੇ ਭੱਜ ਗਿਆ। ਜੱਸਾ ਢਿੱਲੋਂ ਪ੍ਰਧਾਨ ਇੱਥੋਂ ਦਾ। ਬਈ ਆਪਣੀ ਸਿੱਧੀ ਫਰਮਾਇਸ਼ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਦੀ ਸਿਕਿਉਰਿਟੀ ਕੁਛ ਨਹੀਂ ਮੁਲਾਜ਼ਮਾਂ ਦੀ, ਠੀਕ ਆ? ਇੱਧਰ ਦਿਖਾਓ ਮਾੜਾ ਜਿਹਾ, ਦਿਖਾਓ ਮਾੜਾ ਜਿਹਾ ਇੱਧਰ ਕੀ ਗੱਲਬਾਤ ਆ।
ਕਿਸੇ ਦੇ ਲੱਗੇ ਫਾਇਰ? ਉਹ
ਮੇਰੇ ਹੀ ਮਾਰਦਾ ਸੀ, ਆਹ ਖੂਨੋ ਖੂਨ ਹੋਇਆ ਝਾਪਿਆ, ਬੱਖੀ ਕੋਲ ਦੀ, ਲੱਤ ਕੋਲ ਦੀ ਤਾਂ ਕੱਢਤਾ। ਸਿੱਧੀ ਗੱਲ ਕਹਿਣਾ, ਅੱਗੇ ਤੋਂ ਦੱਸ ਕੇ ਆ ਜੇ। ਕੱਲਾ ਸੀਗਾ, ਕੱਲਾ ਉਹ ਸੀ ਅਸਲਾ, ਫਿਰ ਗੋਲੀ ਮਾਰ ਦਿੰਦਾ, ਹਿੱਕਾ ਮੂਹਰੇ ਸੀ ਸਿੰਘਾਂ ਦੀ।
ਫਾਇਰ ਮਾਰਦਾ ਸੀਗਾ। ਹੋਇਆ ਕੰਮ ਹਮਾਰ ਕਾਹ ਤੋਂ ਕਾਰਨ? ਮੇਰੇ ਫਾਇਰ ਮਾਰਦਾ ਸੀ, ਜੋ ਫਾਇਰ ਮਾਰਨ ਲੱਗਿਆ ਮੈਂ ਸਿੱਧਾ ਹਿੱਕ 'ਚ ਵੱਜਿਆ, ਠੀਕ ਆ? ਮੈਂ ਟਾਲੀ ਲਿਆ ਕੇ ਮੂਹਰੇ ਭੱਜ ਲਿਆ, ਮੈਂ ਪਿੱਛੋਂ ਫੜ ਲਿਆ, ਪਿੱਛੋਂ ਫੜ ਕੇ ਜੋ ਪਿਸਟਲ ਫੜਿਆ ਤੋਂ।
ਫਿਰ ਕਿਉਂ ਮਾਰਦਾ ਸੀ? ਕੋਈ ਤੁਹਾਡੀ
ਧਮਕੀਆਂ ਦਿੰਦਾ ਸੀ, ਧਮਕੀਆਂ ਦਿੰਦਾ ਸੀ, ਕਹਿੰਦਾ ਮੈਂ ਪ੍ਰਧਾਨ ਆ ਜੀ ਕਾਲਜ ਦਾ।
ਥੋੜੀ ਦੇਰ ਪਹਿਲਾਂ ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਇੱਕ ਯੂਥ ਫੈਸਟੀਵਲ ਦੇ ਦੌਰਾਨ ਰਜਿੰਦਰਾ ਕਾਲਜ ਦੇ ਵਿੱਚ ਕੁਝ ਸਟੂਡੈਂਟਸ ਦੇ ਆਪਸ ਵਿੱਚ ਝਗੜਾ ਹੋਇਆ ਤੇ ਝਗੜੇ ਦੌਰਾਨ ਜਿਹੜਾ ਹੈ ਇੱਕ ਲੜਕੇ ਵੱਲੋਂ ਜਿਹੜੇ ਹੈਗੇ ਦੂਜੇ ਦੇ ਉੱਪਰ ਫਾਇਰ ਕੀਤੇ ਗਏ ਆ। ਸੋ ਇਸ ਸੰਬੰਧ ਦੇ ਵਿੱਚ ਸਾਡੇ ਵੱਲੋਂ ਮੌਕਾ ਦੇ ਉੱਪਰ ਟੀਮਾਂ ਪਹੁੰਚ ਕੇ ਜਿਹੜਾ ਇਹ ਬੰਦਾ ਸੀਗਾ ਜਿਹਨੇ ਫਾਇਰ ਕੀਤਾ, ਆਇਡੈਂਟੀਫਿਕੇਸ਼ਨ ਕੀਤੀ ਗਈ ਹੈ। ਇਹ ਜਸਦੀਪ ਸਿੰਘ ਸਨ of Jaswinder Singh, ਪਿੰਡ ਬੀੜ ਬਹਿਮਣ ਦਾ ਰਹਿਣ ਵਾਲਾ ਹੈ। ਤੇ ਜਿਹੜਾ ਹੈ ਮੁੱਢਲੀ ਜਾਣਕਾਰੀ ਇਹ ਮਿਲੀ ਕਿ ਇਹਨੇ 32 ਬੋਰ ਦੇ ਜਿਹੜਾ ਪਿਸਟਲ ਸੀਗਾ ਉਸ ਦੇ ਨਾਲ ਹਵਾ ਫਾਇਰ ਵੀ ਕੀਤੇ ਆ, ਹਵਾਈ ਵੀ ਕੁਝ ਕੀਤੇ, ਕੁਝ ਉਹਨਾਂ ਵੱਲ ਵੀ ਕੀਤੇ ਆ। ਸੋ ਇਸ ਸੰਬੰਧ ਦੇ ਵਿੱਚ ਸਾਡੇ ਵੱਲੋਂ ਥਾਣਾ ਕੋਤਵਾਲੀ ਦੀ ਟੀਮ ਸਾਡੇ ਮੌਕੇ ਪਹੁੰਚ ਗਈ ਹੈ ਤੇ ਅਸੀਂ ਜਿਹੜਾ ਹੈਗਾ ਇਹਦੇ ਵਿੱਚ ਬਿਆਨ ਕਲਮਬੰਦ ਕਰਕੇ ਉਹਦੇ ਖਿਲਾਫ ਮੁਕੱਦਮਾ ਦਰਜ ਕਰ ਰਹੇ ਹਾਂ ਤੇ ਬਿਲਕੁਲ ਇਹਦੇ ਵਿੱਚ ਸਖਤ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਕਿੰਨੇ ਰਾਉਂਡ ਫਾਇਰ ਹੋਏ ਕਿ ਜ਼ਖਮੀ?
ਮੈਂ ਜਿਹੜੇ ਇਹਦੇ ਵਿੱਚ ਤਿੰਨ ਤੋਂ ਚਾਰ ਰਾਉਂਡ ਜਿਹੜੇ ਹੈਗੇ ਆ ਫਾਇਰ ਕੀਤੇ ਗਏ ਆ, ਜੋ ਮੌਕੇ ਦੇ ਉੱਪਰ ਗਵਾਹ ਸੀਗੇ ਉਹਨਾਂ ਦੇ ਦੱਸਣ ਮੁਤਾਬਕ। ਤੇ ਕਾਰਨ ਸੰਬੰਧੀ ਜਿਹੜਾ ਇਹ ਦੋ ਗਰੁੱਪ ਜਿਹੜੇ ਬਣੇ ਹੋਏ ਆ, ਇਹਨਾਂ ਦੇ ਪਹਿਲਾਂ ਵੀ ਆਪਸ ਦੇ ਵਿੱਚ ਝਗੜਾ ਚੱਲ ਰਿਹਾ। ਇੱਕ ਪਹਿਲਾਂ ਵੀ ਇਹਨਾਂ ਦਾ ਇੱਕ ਮੁਕੱਦਮਾ ਦਰਜ ਹੈ ਥਾਣਾ ਸਿਵਲ ਲਾਈਨ ਦੇ ਵਿੱਚ, ਤੇ ਦੁਬਾਰਾ ਜਦੋਂ ਅੱਜ ਫਿਰ ਦੁਬਾਰਾ ਇਕੱਠੇ ਹੋਏ ਤੇ ਫਿਰ ਇਹਨਾਂ ਵੱਲੋਂ ਜਿਹੜਾ ਹੈਗਾ ਲੜਾਈ ਝਗੜਾ ਕੀਤਾ ਗਿਆ। ਸਟੂਡੈਂਟਸ ਹੈਗੇ ਆ ਜੀ ਇਹਦੇ ਵਿੱਚ ਜਿਹੜਾ
ਇਹ ਆਊਟਸਾਈਡਰ ਵੀ ਹੈ ਜਾਂ ਇਸੇ ਕਾਲਜ ਦੇ?
ਨਹੀਂ, ਸਾਰੇ ਸਟੂਡੈਂਟਸ ਹੈਗੇ ਆ, ਕੁਝ ਇੱਥੋਂ ਦੇ ਸਟੂਡੈਂਟਸ ਨੇ, ਬਾਕੀ ਕਾਲਜਸ ਤੋਂ ਵੀ, ਕਾਫੀ ਕਾਲਜਸ ਤੋਂ ਸਟੂਡੈਂਟਸ ਇੱਥੇ ਆਏ ਹੋਏ।